ਦੇਖੋ ਜੀ ਗੱਲ ਇਹ ਆ ਵੀ ਜਿਹੜੀ ਜਵਾਨ ਤਾਂ ਤਾਂ ਦੇਖੋ ਕਾਨੂੰਨ ਨੂੰ ਸਾਰੀ ਮਿਲ ਜਾਂਦੀ ਹੈ ਜਿਉਂ ਨੇ ਕਿਹਦੀ ਵੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਢਿੱਲ ਕਰਤੀ ਢਿੱਲ ਢੋਲ ਵਾਲੀ ਕੋਈ ਗੱਲ ਨਹੀਂ ਕਾਨੂੰਨ ਦੇ ਮੁਤਾਬਕ ਜਵਾਨ ਤਾਂ ਮਿਲ ਜਾਂਦਾ ਲੱਗਦਾ ਜੀ ਲੋਕਾਂ ਦੇ ਹੱਕ ਅਸੀਂ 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 ਕੋ ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ ਜੱਜ ਸਾਹਿਬਾਨ ਦਾ ਕਿੰਨਾ ਜੁਰਮਾਨਾ ਜਿਨ੍ਹਾਂ ਨੇ ਸਚਾਈ ਨੂੰ ਸੱਚ ਦੀ ਜਿੱਤ ਹੋਈ ਹੈ ਜੁਰਮਾਨਾ ਕਿੰਨਾ ਜੀ ਦੇਖੋ ਜੁਰਮਾਨਾ ਨਹੀਂ ਜੀ ਹੁੰਦਾ ਇਹ ਤਾਂ ਜਵਾਨ ਤਾਂ ਬਾਉਂਡ ਹੈ ਇੱਕ ਕਮਾਂਗ ਪੰਜਾਹ ਯਾਰ ਤਾਂ ਜੀ ਇਹ 50 ਹੈ ਬਾਈ ਬੋਰਡ ਦੇ ਕੇ ਤੁਸੀਂ ਆ ਬੰਦਾ ਬਾਹਰ ਕਰ ਸਕਦੇ ਜੀ ਦਿਮਾਂਤ ਮਿਲ ਗਈ ਹੈ ਦਿਮਾਂਤ ਮਿਲ ਗਈ ਠੀਕ ਹੈ ਇਹ ਲਗਾਤਾਰ ਜਿਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ ਟ੍ਰੈਵਲਰਾਂ ਚੋਂ ਆਰੋਪ ਲਗਾਏ ਜਾ ਰਹੇ ਸੀਗੇ ਤਾਂ ਮੈਂ ਇਹਨਾਂ ਸਭ ਦਾ ਜੀ ਪ੍ਰਤਿਕਤਾ ਦੂ ਕਿ ਹਾਂ ਜੀ ਦੇਖੋ ਅਸਲ ਇਹ ਹੈ ਚੋਰ ਆਪ ਦੇ ਆਪ ਨੂੰ ਸੱਚ ਸੱਚ ਸ਼ਬਦ ਕਰਦਾ ਹੁੰਦਾ ਹੈ ਪਰ ਚੋਰ ਚੋਰੀ ਤੁਹਾਨੂੰ ਸਾਰੇ ਠੱਗਾ ਜਾਣਤਾ ਜਿਹੜੇ ਉਹ ਠੱਗੇ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ ਕੁਝ ਲੋਕ ਹੁੰਦੇ ਆ ਜਿਹੜੇ ਮਤਲਬ ਠੱਗ ਹੁੰਦੇ ਇਸ ਕਰਕੇ ਉਹਨਾਂ ਨੇ ਆਪ ਦਾ ਵੀ ਤਰਫ ਪੱਖ ਰੱਖਣ ਦੇ ਮਾਰਿਆ ਨੇ ਇੱਕ ਝੂਠੀ ਐਫਆਰ ਦਾ ਤਿਕਰਾਇਆ ਜਿਹੜੀ ਔਰਤ ਨੇ ਐਫਆਰ ਦਾ ਅੰਦ ਕਰਾਈ ਆ ਉਹਦੇ ਤਾਬ ਤੇ ਘਟੋ ਘਟ ਵੀ ਮੇਰੇ ਹਿਸਾਬ ਨਾਲ ਤਿੰਨ ਐਫਆਰਾਂ ਤਾਂ ਮੈਂ ਦੇਖ ਲਿਆ ਜੀ ਜਿਹੜੇ ਕੋਰਟ 38 ਦੀਆਂ ਕੰਪਲੇਟਾਂ ਚੱਲ ਰਹੇ ਵੱਖਰੀਆਂ ਨੇ ਉਹ ਉਹ ਪਰਚਾ ਤਾਂ ਤਿਕਰਾਉਗੀ ਇਹ ਸਿਰੇ ਗਲਤ ਝੂਠ ਭਾਰ ਰਹੀ ਗੱਲ ਪਰਚਾ ਦਰਜ ਹੋਊ ਜਾਂ ਗ੍ਰਿਫਤਜ਼ਾਰੀ ਦੀ ਦੇਖੋ ਸੁਪਰੀਮ ਕੋਰਟ ਦੇ ਲਾਅ ਦੇ ਅਨੁਸਾਰ ਦੇਖੋ ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ ਉਹਦੇ ਨੂੰ ਕਵਰੀ ਗ੍ਰਿਫਤਾਰ ਤੋਂ ਪਹਿਲਾਂ ਕਵਰੀ ਕਰਨੀ ਬਣਦੀ ਆ ਉਹ ਕੋ ਪ੍ਰਸ਼ਾਸਨ ਨੇ ਨਹੀਂ ਕੀਤਾ ਚਲੋ ਕਿਤਨਾ ਕਿਤੇ ਪ੍ਰਸ਼ਾਸਨ ਦੇ ਕੋਈ ਪ੍ਰੈਸ਼ਰ ਹੋ ਸਕਦਾ ਦੇਖੋ ਸਾਡਾ ਪ੍ਰਸ਼ਾਸਨ ਆ ਜੇ ਕਹਿ ਦਗੇ ਸਾਨੂੰ ਗੁੱਸਾ ਨਹੀਂ ਕੋਈ ਜਾਂ ਕਹਿ ਦਗੇ ਹੋਰ ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰੀਏ ਉਹ ਠੀਕ ਨਹੀਂ ਸਾਨੂੰ ਪੁਲਿਸ ਤੇ ਬੋਤਸਾ ਸਿਆਣੇ ਲੈ ਕਹਿੰਦੇ ਆ ਪੁਲਸ ਤਾਂ ਕਿ țeੜਕਿਆ ਤੇ ਚਿੱਕੜ ਦਾ ਚਿਲਕਿਆ ਗੁੱਸਾ ਨਹੀਂ ਤੇ ਹੁਣ ਉਹਦੇ ਤੇ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਨੇ ਅਗਰ ਤੇ ਸਮਝਾਵੇਂ ਦੇਖੋ ਜੀ ਗੱਲ ਇਹ ਆ ਵੀ ਅਸੀਂ ਅਸੀਂ ਆਪਦੇ ਬੰਨੀਓ ਕੋਈ ਕੱਚ ਨਹੀਂ ਛਟਾਗੇ ਜੇ ਸਾਡੇ ਤੋਂ ਝੂਠਾ ਕਰਾਇਆ ਸਾਡੇ ਤੋਂ ਝੂਠਾ ਕਰਾਇਆ ਨੇ ਕਿਉਂਕਿ ਅਸੀਂ ਜੋ ਸਰਾ ਪਾਵਾਂਗੇ ਅਸੀਂ ਵੀ ਅਨਸਾਫਤਾ ਲੈਣਾ ਨਾ ਜੀ ਸਾਤਾ ਸਾਹਮਣੇ ਆਉਣਾ ਨਾ ਜੀ ਅਸੀਂ ਬਖਸ਼ਾਗੇ ਥੋੜੋ ਜੀ ਠੀਕ ਹਾਂਜੀ ਅੱਛਾ ਹੋਰ ਸੁਣਿਓ ਜੀ ਜੀ ਸਰ ਜਿਨ੍ਹਾਂ ਲੋਕਾਂ ਦੇ ਅਸੀਂ ਪੈਸੇ ਹਲੱਖਾਂ ਕਰੋਨਾ ਵਜ੍ਹਾ ਕਢਾਤੇ ਹਜ਼ਾਰਾਂ ਲੋਕਾਂ ਦੇ ਉਹ ਸਾਡੇ ਕੋਲ ਧੜਾ ਤੜਾ ਫੋਨਟ ਰਿਟਰਨ ਸਿੱਤੇ ਜਾਂਦੇ ਲਿਆ ਲਿਆ ਵੀ ਆ ਲੋ ਜੀ ਅਸੀਂ ਇਹ ਫੀਡ ਦਿੰਨੇ ਦੋ ਕਿੱਥੇ ਆਂਦਾ ਬੋਲੋ ਕਿੱਥੇ ਆਹ ਹਾਲਾਤ ਨੇ ਕਿਤੇ ਨਾ ਕਿਤੇ ਸੱਚਾਈ ਦੀ ਜਿੱਤ ਹੋ ਰਹੀ ਹੈ ਬਿਲਕੁਲ ਸੱਚਾਈ ਦੀ ਜਿੱਤ ਹੋ ਰਹੀ ਹੈ ਜੀ ਆਖਰਕਾਰ ਸੱਚਾਈ ਦੀ ਜਿੱਤ ਹੋਣੀ ਹੈ ਭਾਨਾ ਸਿੱਧੂ ਵਾਲੇ ਮਾਮਲੇ ਦੇ ਵਿੱਚ ਅੱਜ ਜਮਾਨਤ ਲੱਗੀ ਹੋਈ ਸੀ ਅਦਾਲਤ ਨੇ ਸਾਡੀ ਬਹਿਸ ਸੁਣਨ ਤੋਂ ਬਾਅਦ ਜਮਾਨਤ ਮਨਜ਼ੂਰ ਕਰ ਦਿੱਤੀ ਕਿਉਂਕਿ ਉਹਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਉਹ ਟੋਟਲੀ ਇਲੈਗਲ ਸੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਮੁਕਾਦਮੇ ਵਿੱਚ ਕੈਦ 7 ਸਾਲ ਤੋਂ ਘੱਟ ਉਹਨਾਂ ਮੁਕਾਦਮਿਆਂ ਦੇ ਵਿੱਚ ਪਹਿਲਾਂ ਸੈਕਸ਼ਨ 48A CrPC ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ ਪਰੰਤੂ ਇਸ ਮੁਕਾਦਮੇ ਦੇ ਵਿੱਚ ਕੋਈ ਵੀ ਨੋਟਿਸ ਜਾਰੀ ਨਹੀਂ ਕੀਤਾ ਗਿਆ 21 24 ਨੂੰ ਮੁਕੱਦਮਾ ਦਰਜ ਕੀਤਾ ਗਿਆ ਤੇ ਉਸੇ ਦਿਨ ਹੀ ਭਾਨ ਸਿੱਧੂ ਨੂੰ ਘਰ ਤੋਂ ਗ੍ਰਿਫਤਾਰ ਕਰ ਲਿਆ ਜਿਹੜਾ ਕਿ ਬਿਲਕੁਲ ਟੋਟਲੀ ਇਲੈਗਲ ਇਸ ਮਾਮਲੇ ਦੇ ਵਿੱਚ ਹੁਣ ਅਗਲਾ ਐਕਸ਼ਨ ਕੀ ਕੋਰਟ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਜਿਹੜੇ ਤੱਥ ਪੇਸ਼ ਕੀਤੇ ਆ ਜਾਂ ਕਿਸ ਤਰੀਕੇ ਦੀ ਰਾਹਤ ਹੈ ਇਸ ਮੁਕਦਮੇ ਵਿੱਚ ਮਦਈ ਮੁਕਦਮੇ ਦੇ ਖਿਲਾਫ ਪਹਿਲਾਂ ਹੀ ਦੋ ਦਰਜ ਦੋ ਦੋ ਮੁਕਦਮੇ ਦਰਜ ਆ ਜਿਨ੍ਹਾਂ ਦਾ ਨੰਬਰ ਐਫ ਆਈ ਆਰ ਨੰਬਰ 140 ਮਿਤੀ 24/6/20 ਥਾਣਾ ਡਿਵੀਜ਼ਨ ਨੰਬਰ 8 ਲੁਧਿਆਣਾ ਵਿੱਚ ਦਰਜ ਆ ਜਿਹੜਾ ਕਿ 17 ਲੱਖ 77000 ਦਾ ਫਰਾਡ ਆ ਜੀ ਦੂਸਰਾ ਮੁਕਦਮਾ ਤਾਂ ਐਫ ਆਈ ਆਰ ਨੰਬਰ 220 ਮਿਤੀ 31 11 19 ਥਾਣਾ ਦਾਖਾ ਧਾਰਾ 420 120B ਜਿਹੜਾ ਕਿ 22 ਲੱਖ ਰਕਮ ਦੇ ਤਹਿਤ ਦਰਜਾ ਇਸ ਤੋਂ ਬਿਨਾ ਹੋਰ ਵੀ ਕਾਫੀ ਮੁਕੱਦਮੇ ਮਦਈ ਮੁਕੱਦਮਾ ਇੰਦਰਜੀਤ ਕੌਰ ਦੇ ਖਿਲਾਫ ਦਰਜ ਨੇ ਜੀ ਯਾਨੀ ਕਿ ਪਹਿਲਾਂ ਹੀ ਉਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਜਾਂ ਕਿਸ ਤਰੀਕੇ ਦੀ ਕਾਰਵਾਈ ਤੁਹਾਡੇ ਵੱਲੋਂ ਨਹੀਂ ਇਹ ਮੁਕੱਦਮੇ ਪਹਿਲਾਂ ਹੀ ਅਦਾਲਤ ਵਿੱਚ ਚੱਲ ਰਹੇ ਆ ਜੇ ਕੋਈ ਹੋਰ ਕੋਈ ਆਊਗਾ ਸਾਡੇ ਕੋਲੇ ਵਿਕਟਮ ਤਾਂ ਅਸੀਂ ਉਹਦੀ ਐਪਲੀਕੇਸ਼ਨ ਤਿਆਰ ਕਰਕੇ ਪੁਲਿਸ ਅਥਾਰਟੀ ਨੂੰ ਦੇਵਾਂਗੇ ਸਰ ਕਿੰਨੇ ਕਿਤੇ ਵੀ ਚੈਲੰਜ ਕੀਤਾ ਹੋਗਾ ਕਿ ਜਿਹੜੇ ਜਿਸ ਤਰੀਕੇ ਨਾਲ ਮਾਮਲਾ ਦਰਜ ਹੋਇਆ ਪਹਿਲਾ ਬੁਲਾਇਆ ਜਾਂਦਾ ਹੈ ਦੂਸਰੀ ਤਰਨੂੰ ਬੁਲਾਇਆ ਜਾਂਦਾ ਉਹਨਾਂ ਦੇ ਬਿਆਨ ਦਰਜ ਹੁੰਦੇ ਆ ਉਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ ਪਰੰਤੂ ਇਹ ਮੁਕਦਮੇ ਵਿੱਚ ਪਾਨਾ ਸਿੱਧੂ ਦੇ ਕੋਈ ਬਿਆਨ ਦਰਜ ਨਹੀਂ ਕੀਤੇ ਗਏ ਨਾ ਕੀ ਨਾ ਹੀ ਕੋਈ ਤੱਥ ਇਕੱਠੇ ਕੀਤੇ ਗਏ ਪੁਲਿਸ ਵੱਲੋਂ ਜਿਹੜੇ ਇਸ ਸਾਬਤ ਕਰਨ ਕਿ ਪਾਨਾ ਸਿੱਧੂ ਨੇ ਕੋਈ ਜੁਰਮ ਕੀਤਾ ਜੀ ਪਾਨਾ ਸਿੱਧੂ ਦੇ ਖਿਲਾਫ ਕੋਈ ਵੀ ਧਾਰਾ 384 ਦੇ ਤਹਿਤ ਕੇਸ ਮੇਡ ਆਊਟ ਨਹੀਂ ਹੁੰਦਾ ਹੈਗਾ ਕਿਉਂਕਿ ਉਹਨੇ ਕਦੇ ਵੀ ਮਨੀ ਐਕਸਟਾਰਟ ਨਹੀਂ ਕੀਤਾ ਇਸ ਵਿਕਟਮ ਤੋਂ ਜੀ ਤੇ ਹੁਣ ਸਰ ਰਾਹਤ ਮਿਲ ਗਈ ਹੈ ਭਾਨਾ ਸਿੱਧੂ ਦੀ ਜ਼ਮਾਨਤ 50000 ਬਨ ਛੋਟੀ ਅਦਾਲਤ ਨੇ ਮਨਜ਼ੂਰ ਕਰ ਦਿੱਤੀ ਜਿਹੜੇ ਕਿ ਹੁਣ ਜਲਦੀ ਹੀ ਜੇਲ੍ਹ ਤੋਂ ਬਾਹਰ ਆ ਜਾਣਗੇ